ਬਾਜ਼ੂ ਨਾਲ ਤੇ ਸਾਡੀ ਜਿਹੜੀ ਟੀਮ ਹੈ ਥਾਣੇ ਦੀ ਟੀਮ ਨੇ ਇਹਨਾਂ ਦੇ ਦੋਨਾਂ ਦੇ ਜਿਹੜਾ ਕੰਬਾਈਨਡ ਰੇਟ ਦੇ ਵਿੱਚ ਇਹ ਦਾ ਦੋ ਜਿਹੜਾ ਕਾਬੂ ਕੀਤਾ ਗਿਆ ਆਂ ਅਤੇ ਇਹਨਾਂ ਤੋਂ ਇਹਨਾਂ ਨੂੰ ਪਰ ਜਿਹੜਦੇ ਜਿਹੜਾ ਕਾਬੂ ਕੀਤਾ ਗਿਆ ਉਹਦੇ ਖਿਲਾਫ ਇਹ ਕਾਰਵਾਈ ਜਿਹੜੀ ਹੈ ਅਗਲੀ ਰੋਜ਼ ਕਿੰਨੀ ਰਕਮ ਬਰਾਮਦ ਹੋਈ ਹੈ ਉੱਥੇ ਕਰੀਬ 2.5 ਲੱਖ ਤੋਂ ਉੱਪਰ ਜਿਹੜਾ ਸੇ ਇਨਫਰਮੇਸ਼ਨ ਕਦੋਂ ਮਿਲੀ ਸੀ ਜਿਹੜਾ ਇਥੇ ਮਤਲਬ ਇਮੀਡੀਏਟਲੀ ਇਨਫਰਮੇਸ਼ਨ ਮਿਲੀ ਤੇ ਉਸ ਤੋਂ ਬਾਅਦ ਰੈਕਟ ਕੀਤਾ ਗਿਆ ਜੀ ਕਿੰਨੇ ਬੰਦੇ ਕਿੰਨੇ ਲੋਕ ਸੌਂਪੜੇ ਕਿੰਨੇ 10 ਬੰਦੇ ਨੇ ਜੀ 10 ਬੰਦੇ ਲੋਕਲ ਨੇ ਸਾਰੇ ਉਹਨਾਂ ਇਨਕਲੂਡਿੰਗ ਜਿਹੜ ਉਹ ਉਹ ਵੀ ਨਾਲ ਸੀ ਸਰ ਕਿੰਨੀ ਦੇਰ ਤੋਂ ਉੱਥੇ ਚੱਲਦਾ ਏ ਨਹੀਂ ਜਦੋਂ ਸਾਨੂੰ ਕੋਲ ਇਨਫੋਰਮੇਸ਼ਨ ਆਜਾਈ ਸੀਗੀ ਤਾਂ ਇਹ ਪਹਿਲਾਂ ਵੀ ਹੁੰਦਾ ਹੋਏਗਾ ਬਟ ਜਦੋਂ ਤੁਹਾਡੇ ਕੋਲ ਇਨਫੋਰਮੇਸ਼ਨ ਆਈ ਉਹਦੇ ਇਮੀਡੀਏਟਲੀ ਐਕਟ ਕੀਤਾ ਗਿਆ ਨੌਕਸ ਵੇਰ ਮਹਾਦ ਕੀਤਾ ਗਿਆ ਹਾਂਜੀ ਬਿਲਕੁਲ ਵੀ ਉਹ ਜਿਹੜਾ ਜਿਹੜਾ ਖੇਡਣ ਵਾਲਾ ਜੋ ਸਮਾਨ ਜੋ ਡਾਈਸ ਵਗੈਰਾ ਜਾਂ ਜੋ ਕੁਝ ਉਹਨਾਂ ਦਾ ਹਸਾਇਤਾ ਪਿਆਗਾ ਉਹ ਸਾਰਾ ਉਹਦੇ ਨਾਲ ਜਿਹੜਾ ਹੈ ਪੈਸੇ ਰਿਕਵਰੀ ਕੀਤੇ ਗਏ ਸਾਰਾ ਸਾਰਾ ਕਿ ਸਰ ਇਕੱਲਾ ਜੂਆ ਹੀ ਆ ਕਿ ਜਾਂ ਕੋਈ ਸੱਟਾ ਵੀ ਆ ਕਿਉਂਕਿ ਅੱਜ ਇੰਡੀਆ ਪਾਕਿਸਤਾਨ ਦਾ ਮੈਚ ਵੀ ਹੈਗਾ ਇਹਦੇ ਸੈਮੀ ਫਾਈਨਲ ਜਿਹੜਾ ਖੇਡਿਆ ਜਾਣਾ ਹੈ ਦੇਖ ਸਾਡੇ ਕੋਲ ਜੋ ਸੱਟਾ ਵਾਸਤੇ ਤੇ ਉਹ ਸੱਟੇ ਵਾਸਤੇ ਕੋਈ ਲੈਪਟਾਪ ਜਾਂ ਇਦਾਂ ਦੀ ਕੋਈ ਚੀਜ਼ ਪ੍ਰਾਪਤ ਨਹੀਂ ਹੋਈ ਫਿਲਹਾਲ ਉਹ ਜਿਹੜਾ ਜੁਆਈ ਖੇਡ ਰਹੇ ਸੀਗੇ ਉਹ ਜਿਹੜਾ 25 ਨਾਲ ਖੇਡਦੇ ਆ ਉਹੋ ਜੂ ਖੇਡਦੇ ਸੀ ਇਹਦਾ ਨਾ ਪਰਫੈਕਸ਼ਨ ਮੈਂ ਸੱਟਾ ਲਾਇਆ ਲੱਗਦਾ ਤੁਹਾਨੂੰ ਲੱਗਦਾ ਨਹੀਂ ਓਰੇ ਓਰੇ ਤਾਂ ਸ੍ਰੂ ਬਿੱਦਲਾ ਲੱਗਦੇ ਏਸੀ ਦਾ ਜਿਹੜਾ ਸੱਟਾ ਲੱਗਦਾ ਹੈ ਜਿਹੜਾ ਉਸ ਤੋਂ ਸਾਰਿਆਂ ਨੂੰ ਪਤਾ ਹੈ ਕਿ ਉਹ ਜ਼ਿਆਦਾਤਰ ਆਨਲਾਈਨ ਹੁੰਦਾ ਬਟ ਸਾਡੇ ਕੋਲ ਇੱਥੇ ਫਿਲਹਾਲ ਇਦਾਂ ਦਾ ਕੋਈ ਇਕੁਪਮੈਂਟ ਜਾਂ ਇਦਾਂ ਦਾ ਕੋਈ ਲੈਪਟਾਪ ਵਗੈਰਾ ਨਹੀਂ ਪ੍ਰਾਪਤ ਹੋਇਆ ਬੇਸਿਕਲੀ ਕਿੰਨੇ ਕਿੰਨੇ ਕੈਸ਼ ਨਾਲ ਇਹ ਕਿੰਨੇ ਕੰਨਾ ਕੈ ਨਹੀਂ ਮਤਲਬ ਸਪੈਸੀਫਿਕਲੀ ਇੱਕ ਇੱਕ ਜਾਣੇ ਦਾ ਦੱਸਣਾ ਤੇ ਫਿਲਹਾਲ ਔਖਾ ਹੈ ਕਿਉਂਕਿ ਜੇ ਆਪਾਂ ਇਨਵੈਸਟੀਗੇਟ ਕਰਨਾ ਫਿਰ ਟੋਟਲ ਜਿਹੜਾ 2.5 ਲੱਖ ਤੋਂ ਉੱਪਰ ਹੋਇਆ ਸਾਰੇ ਸ਼ਹਿਰ ਦੇ ਲੋਕ ਸੀਗੇ ਜਾਂ 12 ਉਹ ਵੀ ਕੁਝ ਇਹਦੇ ਵਿੱਚ ਨਹੀਂ ਸ਼ਹਿਰ ਦੇ ਲੋਕ ਸੋ ਕੀ ਕਾਰਵਾਈ ਕੀਤੀ ਜਾਏਗੀ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਨਾਮੀ ਬੰਦੇ ਵੀ ਆ ਗਏ ਸਰ ਇੱਥੇ ਨਹੀਂ ਨਾਮੀ ਬੰਦੇ ਤਾਂ ਸਾਰੇ ਨਾਮੀ ਹੁੰਦੇ ਸ਼ਹਿਰ ਦੇ ਬਟ ਸਾਰਿਆਂ ਦੇ ਨਾਮ ਜਿਹੜੇ ਆ ਉਹ ਅਸੀਂ ਤੁਹਾਨੂੰ ਨਿਸ਼ਚਿਤ ਕਰ ਦਿਆਂਗੇ ਮਾਲਕ ਵੀ ਹੈ ਜੀ ਹਾਜੀ ਹੋਟਲ ਦਾ ਮਾਲਕ ਵੀ ਨਾਲ ਹੀ ਬੜਾ ਮਰਜੀ ਕੀ ਕਰੀ ਬਰਾਮਣੀ ਕੀ ਸਰ ਜਿਹਦੇ ਨਾਲ ਉਹ ਖੇਡਦੇ ਨੇ ਜਿਹੜਾ ਡਾਈਸ ਤੇ ਉਹ ਜਿਹੜਾ ਪੋਡੀ ਉਦੇ ਨਾਲ ਜਿਹੜੇ ਇਹਨਾਂ ਤੋਂ ਪੈਸੇ ਜਿਹੜੇ ਟੋਟਲ ਬੰਦੇ ਕਹਿੰਦੇ ਹੋ ਸਾਰੇ ਬਰਾਂਦ ਹੋ ਜਾਂਦੇ ਸਰ ਜੂਏ ਤੋਂ ਵਗੈਰਾ ਇਥੇ ਦੇਰ ਆ ਬੁਆਦਾ ਹੁੰਦਾ ਜਨਾਦੇ ਸਰ ਜੇ ਤੁਸੀਂ ਇਹ ਪਹਿਲਾ ਇਸ ਚੀਜ਼ ਦੀ ਖਬਰ ਸਵੇਲਾ ਲੈ ਲਈ ਹੁੰਦੀ ਮੇਰੇ ਧਿਆਨ ਤੇ ਪਹਿਲਾਂ ਅਸੀਂ ਅਸਾਂ ਰੇਟ ਵੀ ਕਰਦੇ